ਕੀ ਨਾਮ ਆ ਤੁਹਾਡਾ, ਕੀ ਹੋਇਆ ਕੀ ਹੈ ਜੀ?
ਅਸੀਂ ਨਾਂ ਨਹੀਂ ਦੱਸਣਾ ਭਾਈ। ਇਹ ਬੰਦੇ ਆ ਜਿਨ੍ਹਾਂ ਨਾਲ ਉਸ ਤੋਂ ਗੱਲਬਾਤ ਕੀਤੀ ਹੋਈ, ਕੁੜੀ ਨਾਲ ਬਲੈਕਮੇਲ ਕੀਤਾ ਗਿਆ। ਦੀਵਾਲੀ ਤੋਂ ਪਹਿਲਾਂ ਮੈਨੂੰ ਪਤਾ ਲੱਗਾ, ਮੇਰੀ ਕੁੜੀ ਨੇ ਦੱਸਿਆ ਹੈ। ਜਦੋਂ ਮੈਨੂੰ ਪਤਾ ਲੱਗਾ, ਮੈਂ ਗੱਲਬਾਤ ਕੀਤੀ, ਇਹਦੀ ਮਾਂ ਨੇ ਉਲਟ ਮੈਨੂੰ ਧਮਕੀਆਂ ਦਿੱਤੀਆਂ। ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਹੁਣ ਦਰਖਾਸਤ ਦਿੱਤੀ ਆ 25 ਨਵੰਬਰ ਦੀ, ਮੇਰੇ ਤੋਂ ਮੈਨੂੰ ਧਮਕੀਆਂ ਮਿਲ ਰਹੀਆਂ ਆ। ਦੂਜੇ ਵੱਲੋਂ ਮੈਂ ਕਹਿੰਦਾ ਮੇਰਾ ਪੈਸੇ ਦਿੰਦੇ ਆ, ਮੇਰੀ ਕੋਈ ਸੁਣਵਾਈ ਨਹੀਂ। ਜੇ ਮੇਰੀ ਸੁਣਵਾਈ ਨਾ ਹੋਈ, ਮੈਂ ਕੁਛ ਖਾ ਕੇ ਮੇਰੇ ਸਾਰੇ ਪਰਿਵਾਰ ਨੇ ਮਰ ਜਾਣਾ।
ਜੇ ਕਹਿੰਦੇ
ਸਾਡੀ ਇੱਜ਼ਤ ਦੀਆਂ ਧੱਜੀਆਂ ਉੱਡ ਗਈਆਂ ਆ। ਕੋਈ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਮੈਂ ਸਾਰੇ ਪਾਸੇ ਜਾ ਕੇ ਧੱਕੇ ਖਾ ਕੇ ਦੇਖ ਲਿਆ।
ਗੱਲ ਹੋਈ ਕੀ ਹੈ ਜੀ ਪੂਰੀ?
ਭਾਜੀ, ਮੇਰੀ ਕੁੜੀ ਬਿਊਟੀ ਪਾਰਲਰ ਤੇ ਕੰਮ ਸਿੱਖਦੀ ਸੀਗੀ।
ਆਰਾਮ ਨਾਲ।
ਮੇਰੀ ਕੁੜੀ ਨੇ ਕੋਰਸ ਕਰ ਲਿਆ ਸੀ ਪੂਰਾ। ਮੈਡਮ ਬਾਹਰ ਚੱਲੀ ਸੀਗੀ ਤੇ ਮੇਰੀ ਕੁੜੀ ਨੂੰ ਬਿਊਟੀ ਪਾਰਲਰ ਸੌਂਪ ਗਈ। ਇਹਦੇ ਮੁੰਡੇ ਨੇ ਨਸ਼ੀਲੀ ਦੇ ਵਿੱਚ ਦੇ ਕੇ ਮੇਰੀ ਕੁੜੀ ਦਾ ਬਲਾਤਕਾਰ ਕੀਤਾ। ਇਹਦੀ ਅਸ਼ਲੀਲ ਵੀਡੀਓ ਬਣਾਈ, ਬਲੈਕਮੇਲ ਕਰਕੇ ਨਾ ਬਲਾਤਕਾਰ ਕਰਦਾ ਰਿਹਾ। ਜਦੋਂ ਇਹਦੀ ਭੈਣ ਨੂੰ ਦੱਸਿਆ ਮੁੰਡੇ ਦੀ ਨੂੰ, ਉਹਨੇ ਵੀ ਇਹਨੂੰ ਬਲੈਕਮੇਲ ਕੀਤਾ ਵੀ ਜਿੱਦਾਂ ਮੇਰਾ ਭਰਾ ਕਹਿੰਦਾ ਉਦਾਂ ਕਰ, ਫਿਰ ਇਹਦੀ ਮਾਂ ਆਈ ਬਾਹਰ 6 ਮਹੀਨੇ ਬਾਅਦ, ਉਹਨੇ ਵੀ ਕਿਹਾ ਜਿੱਦਾਂ ਮੇਰਾ ਮੁੰਡਾ ਕਹਿੰਦਾ ਉਦਾਂ ਕਰ, ਇਹ ਸਾਡੇ ਲਈ ਛੋਟੀਆਂ ਗੱਲਾਂ ਆ ਕਹਿੰਦੀ ਹੈ।
ਤੇਰਾ ਵਿਆਹ ਕਰ ਦਵਾਂਗੇ।
ਮੇਰੀ ਇੱਕ ਕੁੜੀ ਕਹਿੰਦੀ ਮੈਂ ਆਪਣੀ ਮਾਂ ਨੂੰ ਦੱਸੂਗੀ। ਮੇਰੀ ਕੁੜੀ ਦੇ ਥੱਪੜ ਥੁੱਪੜ ਮਾਰੇ, ਇਹਨੂੰ ਟੌਰਚਰ ਕੀਤਾ ਗਿਆ, ਧਮਕਾਇਆ ਗਿਆ।
ਮਾਰਨ ਦੀ ਵੀ ਕੋਸ਼ਿਸ਼ ਕੀਤੀ।
ਬਿਊਟੀ ਪਾਰਲਰ ਹੈ ਔਰ ਕੀ?
ਸੁੰਦਰ ਨਗਰ ਚ ਡੈਫੋਡਿਲ ਬਿਊਟੀ ਪਾਰਲਰ।
ਓਕੇ।
ਫਿਰ ਮੇਰੀ ਕੁੜੀ ਨੇ ਮਾਰਨ ਆਪਣੇ ਆਪ ਨੂੰ ਦੂਜੀ ਕੀਤੀ ਖੁਸ਼ਰੀ, ਮੈਂ ਮਰ ਜਾਣਾ, ਮੈਂ ਆਪਣੀ ਮਾਂ ਨੂੰ ਦੱਸਣਾ ਨਹੀਂ ਤਾਂ। ਇਹਨਾਂ ਨੇ ਮੇਰੀ ਕੁੜੀ ਨੂੰ ਇੰਨਾ ਟੌਰਚਰ ਕੀਤਾ ਅੰਦਰੋਂ ਗਤੀ। ਫਿਰ ਮੇਰੀ ਕੁੜੀ ਨੇ ਇੱਕ ਵਾਰੀ ਫੋਨ ਕੀਤਾ ਮੈਨੂੰ, ਕਹਿੰਦੀ ਮੰਮੀ ਮੈਂ ਤੇਰੇ ਨਾਲ ਗੱਲ ਕਰਨੀ। ਮੈਂ ਪੁੱਤ ਦੱਸ ਕੀ ਗੱਲ ਕਰਨੀ? ਇਹਨਾਂ ਨੇ ਫੋਨ ਖੋਲਿਆ ਮੇਰੀ ਕੁੜੀ ਤੋਂ ਤੇ ਮੈਨੂੰ ਕਹਿੰਦੇ ਵੈਸੇ ਡੁੱਲ ਗਈ ਆ, ਕੁੜੀ ਕੋਲੋਂ ਤਾਰ ਹੁੰਦੀ ਆ ਹੈ। ਮੈਨੂੰ ਉਹ ਕੁੜੀ ਨੂੰ ਦਵਾ ਚ ਰੱਖ ਲਿਆ ਇਹਨਾਂ ਨੇ ਫੇਰ ਦੁਬਾਰਾ ਮੇਰੀ ਕੁੜੀ ਨੂੰ, ਤੇ ਕਹਿੰਦੇ ਪੁੱਤ ਤੇਰਾ ਵਿਆਹ ਕਰ ਦੂੰ, ਤੂੰ ਘਰੇ ਨਾ ਕੋਈ ਗੱਲ ਦੱਸੀ। ਮੇਰੀ ਕੁੜੀ ਨੂੰ ਵਿਆਹ ਦੇ ਝਾਂਸੇ ਦੇ ਕੇ ਮਾਂ ਵੀ ਗਲਤ ਕਰਾਉਂਦੀ ਰਹੀ, ਭੈਣ ਵੀ ਗਲਤ ਕਰਾਉਂਦੀ ਰਹੀ, ਸਾਰੇ ਰਲੀ ਮਿਲੀ ਇਹਨਾਂ ਦੀ ਸਾਜ਼ਿਸ਼ ਹੋਈ ਆ।
ਬਾਅਦ ਚੋਂ ਵਿਸ਼ਵਾਸ ਕਰ
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਇਹਨਾਂ ਤੇ ਕਾਰਵਾਈ ਹੋਵੇ ਜੋ ਬਣਦਾ ਯਾਰ।
ਜੋ ਕਾਨੂੰਨੀ ਕਾਰਵਾਈ ਹੋਣੀ ਹੋਣੀ ਚਾਹੀਦੀ ਹੈ ਕਾਰਵਾਈ।
ਪੁਲਿਸ ਕਾਰਵਾਈ ਹੋਣੀ ਚਾਹੀਦੀ ਆ।
25/11 ਦੇ
ਹੋਇਆ ਕੀ ਹੈ ਜੀ ਪੂਰਾ?
ਪਾਰਲਰ ਦੇ ਵਿੱਚ ਕੰਮ ਕਰਦੀ ਸੀ। ਉਹਨਾਂ ਦੀ ਮੰਮੀ ਜਦੋਂ ਬਾਹਰ ਗਏ, ਜਿੱਦਾਂ ਮੰਮੀ ਨੇ ਦੱਸਿਆ ਕਿ ਸਾਰੀ ਗੱਲ, ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮੈਂ ਸੁਸਾਈਡ ਕਰਨ ਲੱਗੀ, ਮੈਨੂੰ ਇੰਨਾ ਕੁ ਵਿਸ਼ਵਾਸ ਕਰਾਤਾ ਵੀ ਤੁਹਾਡਾ ਵਿਆਹ ਕਰ ਦੇਣਾ, ਗੱਲ ਕਿਤੇ ਹੋਰ ਨਾ ਕਰੀ। ਹਰ ਜਗ੍ਹਾ ਮੈਨੂੰ ਰਿਸ਼ਤੇਦਾਰੀ ਦੇ ਵੀ ਲੈ ਕੇ ਜਾਣਾ ਸ਼ੁਰੂ ਕਰਤੇ। ਮੈਨੂੰ ਇੰਨਾ ਕੁ ਵਿਸ਼ਵਾਸ ਕਰਾਤਾ, ਕਹਿੰਦੇ ਨਾਰਮਲ ਗੱਲਾਂ ਵਾ, ਤੂੰ ਸਾਡੀ ਨੂੰਹ ਵਾਂਗੂ ਰਹਿਣਾ, ਤੇ ਮੁੰਡੇ ਦੇ ਨਾਲ ਮੈਨੂੰ ਘਰ ਵਾਲੀ ਵਾਂਗੂ ਰੱਖਣ ਲੱਗ ਗਏ, ਰਾਤਾਂ ਘਰੇ ਰੱਖਣ ਲੱਗ ਗਏ ਆਪਣੇ, ਕਿ ਮੈਨੂੰ ਉਹਦੇ ਨਾਲ ਕਹਿਣਾ ਤੂੰ ਜਾ ਉਹਦੇ ਨਾਲ ਕਮਰੇ 'ਚ ਬਹਿ ਜਾ, ਹੁਣ ਤਾਂ ਤੁਸੀਂ ਮੀਆਂ ਬੀਬੀ ਹੀ ਹੋ। ਥੋੜਾ ਕੁ ਚਿਰ ਹੋਇਆ, ਮੈਨੂੰ ਪਤਾ ਲੱਗਾ ਉਹਦਾ ਬਾਹਰੋਂ ਵੀਜ਼ਾ ਆ ਗਿਆ, ਤੇ ਮੈਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਭਿਆਨਕ। ਜਦੋਂ ਮੈਂ ਆਪਣੇ ਘਰੇ ਫੋਨ ਕਰਕੇ ਕੀਤਾ, ਮੇਰੀ ਮੰਮੀ ਗੱਲ ਕਰਨ ਆਏ, ਸਾਨੂੰ ਬੇਵਕੂਫ ਬਣਾ ਕੇ ਕਹਿੰਦੀ ਮੈਂ ਤੁਹਾਨੂੰ ਜਾਨੋਂ ਮਰਵਾ ਦੇਣਾ ਜੇ ਤੁਸੀਂ ਕੁਛ ਕੀਤਾ। ਉਹਨੇ ਮੁੰਡਾ ਬਾਹਰੋਂ ਬਾਹਰ ਭਜਾ ਦਿੱਤਾ। ਹੁਣ ਸਾਨੂੰ ਨਹੀਂ ਪਤਾ ਮੁੰਡਾ ਕਿੱਥੇ ਗਈ। ਉੱਤੋਂ ਦੀ ਨਾ ਲੋਕਾਂ ਨੂੰ ਵਿੱਚ ਪਾ ਕੇ ਕਹਿੰਦੇ ਕੰਪਲੇਂਟ ਵਾਪਸ ਲੈ ਲਓ। ਬਲਵਿੰਦਰ ਐਸਐਚਓ ਨੇ ਸਾਨੂੰ ਇੰਨਾ ਭੜਕਾਇਆ, ਕੰਪਲੇਂਟ ਵਾਪਸ ਲੈ ਲਓ, ਨਹੀਂ ਤਾਂ ਅਸੀਂ ਆਪੇ ਕਹਿੰਦੇ ਉਲਟਾ ਪਰਚਾ ਤੁਹਾਡੇ ਤੇ ਬਣਵਾਣਾ। ਪੁਲਿਸ ਦੇ ਹੱਥ ਸਾਰਾ ਕੁਝ ਹੁੰਦਾ, ਜੋ ਚਾਹਵੇ ਕਰ ਸਕਦੀ ਹੈ। ਕਹਿੰਦੇ 20 ਲੱਖ ਰੁਪਈਆ ਲੈ ਲਓ, ਰਾਜੀਨਾਮਾ ਕਰ ਲਓ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਸਰਕਾਰ ਜਿਹਦੇ ਕੋਲ ਪਾਵਰ ਤੇ ਪੈਸਾ ਹੁੰਦਾ ਬਹੁਤ ਕੁਝ ਕਰ ਸਕਦੇ ਆ।
ਉਹ ਕਿਹਦੀ ਪਾਵਰ ਦਾ ਇਸਤੇਮਾਲ ਕਰ ਰਹੇ ਆ?
ਜਦੋਂ ਅਸੀਂ ਮਰਾਂਗੇ, ਅਸੀਂ ਲਿਖ ਕੇ ਜਾਵਾਂਗੇ ਕਿਹੜੇ ਕਿਹੜੇ ਐਮਐਲਏ ਵਿੱਚ ਰਲੇ ਹੋਏ ਆ।
ਇਹ ਸਾਰੀ ਸਰਕਾਰ ਵਿੱਚ ਰਲੀ ਹੋਈ, ਕੁਝ ਨਹੀਂ ਕਰਦੇ। ਉੱਤੋਂ ਐਸਐਚਓ ਨੇ ਵੀ ਮੈਨੂੰ ਇੰਨਾ ਧਮਕਾਇਆ, ਉੱਪਰੋਂ ਦੀ ਕਹਿੰਦੇ ਸਾਰੇ ਮੁੰਡੇ ਕੁੜੀਆਂ ਲਈ ਨਾਰਮਲ ਹੁੰਦਾ ਹੈ ਸਾਰਾ ਕੁਝ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ। ਉਹ ਸ਼ਰੇਆਮ ਘੁੰਮਦੇ ਪਏ ਆ, ਉਹਨਾਂ ਨੂੰ ਕੋਈ ਹੈ ਨਹੀਂ, ਪੁਲਿਸ ਕਰਦੀ ਪਈ, ਸਿਰਫ ਸਾਨੂੰ ਹੀ ਡਰਾਈ ਧਮਕਾਈ ਜਾ ਰਹੀ ਹੈ। 25 ਤਰੀਕ ਦੀ ਦਰਖਾਸਤਾਂ ਦਿੱਤੀਆਂ ਭਗਵੰਤ ਮਾਨ ਤੱਕ, ਉੱਪਰ ਵੀ ਪਾਈਆਂ ਹੋਈਆਂ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੋਇਆ ਕੀ ਹੈ? ਤੁਹਾਡੀ ਬੇਟੀ ਕਿੱਥੇ ਕੰਮ ਕਰਦੀ ਸੀ?
ਭਾਜੀ, ਇੱਕ ਡੈਫੋਡੀਲ ਬਿਊਟੀ ਪਾਰਲਰ ਤੇ ਬੇਟੀ ਨੂੰ ਲਗਾਇਆ ਸੀਗਾ ਤੇ ਜਿੱਥੇ ਉਹਨੇ ਕੰਮ ਵੀ ਸਿੱਖਿਆ ਤੇ ਪਰਿਵਾਰ ਮੈਂਬਰਾਂ ਨੇ ਉਹਨਾਂ ਨੂੰ ਰੱਖਿਆ ਵੀ ਸੀ ਪਹਿਲਾਂ। ਮਤਲਬ ਉਹਨਾਂ ਦੇ ਮੁੰਡੇ ਨੇ ਕੋਈ ਨਸ਼ੀਲਾ ਪਦਾਰਥ ਦੇਖਣਾ ਗਲਤ ਕੰਮ ਕੀਤਾ, ਅਸ਼ਲੀਲ ਵੀਡੀਓ ਬਣਾਈ।
ਅੱਛਾ, ਤੇ ਹੁਣ ਤੁਸੀਂ ਕੀ
ਉਸ ਤੋਂ ਬਾਅਦ ਉਹਨਾਂ ਦੀ ਮਾਂ ਨੂੰ ਵੀ ਦੱਸਿਆ ਗਿਆ, ਉਹਦੀ ਭੈਣ ਨੂੰ ਵੀ ਦੱਸਿਆ ਗਿਆ। ਉਹਨਾਂ ਨੇ ਉਹਨੂੰ ਝਾਂਸੇ 'ਚ ਲੈ ਲਿਆ ਵੀ ਤੇਰਾ ਵਿਆਹ ਕਰ ਦੇਵਾਂਗੇ। ਪਰ ਜਦੋਂ ਮੁੰਡੇ ਨੂੰ ਉਹਨਾਂ ਨੇ ਨਾ ਬਾਹਰ ਭੇਜ ਦਿੱਤਾ, ਸਾਨੂੰ ਕੁੜੀ ਨੇ 4 ਦਿਨ ਪਹਿਲਾਂ ਦੱਸਿਆ ਮੁੰਡੇ ਜਾਣ ਤੋਂ। ਉਹਦੀ ਮਾਂ ਨੂੰ ਵੀ ਮਿਲੀ, ਸਾਡੀ ਮਿਸਿਜ਼ ਵੀ ਮਿਲੇ, ਸਾਡਾ ਪਰਿਵਾਰ ਮਿਲਿਆ। ਪਹਿਲਾਂ ਕਹਿੰਦੇ ਕੋਈ ਨਹੀਂ, ਬਹਿ ਕੇ ਗੱਲ ਕਰ ਲੈਂਦੇ। ਜਦੋਂ ਮੁੰਡਾ ਬਾਹਰ ਚਲਾ ਗਿਆ, ਕਹਿੰਦੇ ਹੁਣ ਨਹੀਂ ਅਸੀਂ ਕੋਈ ਗੱਲਬਾਤ ਕਰਨੀ, ਜੋ ਤੁਸੀਂ ਗੱਲ ਕਰ ਲਓ। ਅਸੀਂ 25/11 ਦੀ ਸੀਪੀ ਦਫ਼ਤਰ ਤੋਂ ਮਾਰਕ ਹੋਈ ਹੈ ਜੋ ਮੈਡਮ ਸਰਾ ਦੇ ਥਰੂ ਹੁੰਦੇ ਸੂਦ ਸਾਹਿਬ ਕੋਲ ਗਈ। ਉਸ ਤੋਂ ਬਾਅਦ ਸੁੰਦਰ ਨਗਰ ਗਈ। ਸੁੰਦਰ ਨਗਰ ਬਲਵਿੰਦਰ ਸਿੰਘ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨੂੰ ਸਾਡੇ ਪਰਿਵਾਰ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਮਰਵਾ ਦੇਣਗੇ ਫਲਾਨਾ, ਉਹਨਾਂ ਦੀ ਪਾਵਰ ਬਹੁਤ ਵਾ। ਅਸੀਂ ਮੌਜੂਦਾ ਜੋ ਉਧਰ ਦੇ ਨਜ਼ਦੀਕ ਦੇ ਜੋ ਵੀ ਪ੍ਰਸ਼ਾਸਨ ਸੀ, ਅਸੀਂ ਉਹਨਾਂ ਨੂੰ ਵੀ ਜਾ ਕੇ ਮਿਲੇ, ਪਰ ਉਹਨਾਂ ਨੂੰ ਵੀ ਫੈਸਲਾ ਕਰ ਲਓ ਜੋ ਹੁੰਦਾ ਤਾਂ। ਤੇ ਜਿਹਨਾਂ ਦੀ ਧੀ ਭੈਣ ਦੀ ਇੱਜ਼ਤ ਉੱਡ ਜਾਂਦੀ, ਸਾਨੂੰ ਹੁਣ ਕੋਰਟ ਕਚਹਿਰੀਆਂ ਨਾਲ ਕੀ ਦੂਜਾ, ਅਸੀਂ ਤਾਂ ਜੋ ਅਸੀਂ ਰੋਡ ਤੇ ਆਈ ਗਏ ਆ। ਅਸੀਂ ਪ੍ਰਸ਼ਾਸਨ ਤੋਂ ਔਰ ਭਗਵੰਤ ਮਾਨ ਸਰਕਾਰ ਤੋਂ ਹੀ ਮੰਗ ਕਰਦੇ ਆ ਕਿ ਸਾਨੂੰ ਫੈਸਲਾ ਦਿੱਤਾ ਜਾਵੇ। ਇੱਕ ਪਾਸੇ ਕਹਿੰਦੇ ਧੀਆਂ ਨੂੰ ਬਚਾਓ, ਧੀਆਂ ਦੇ ਅਸੀਂ ਹੱਕ 'ਚ ਆ, ਪਰ ਧੀਆਂ ਨੂੰ ਇਨਸਾਫ ਨਹੀਂ ਮਿਲ ਰਿਹਾ। ਮੈਡਮ ਸਰਾਫ ਵੀ ਦੇਖੋ, ਇੱਕ ਮੈਡਮ ਆ, ਅਸੀਂ ਉਹਨਾਂ ਕੋਲ ਤਿੰਨ ਵਾਰ ਜਾ ਕੇ ਆਏ, ਉਹਨੇ ਬਸ ਸਾਨੂੰ ਦੋ ਹੀ ਚੀਜ਼ਾਂ ਕਹਿਣੀਆਂ, ਅਸੀਂ ਥੱਲੇ ਫੋਨ ਕਰਤਾ, ਅਸੀਂ ਫੋਨ ਕਰਤਾ, ਬਸ। ਹੋਰ ਸਾਨੂੰ ਕੋਈ ਅਜੇ ਤੱਕ ਨਹੀਂ। ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ 2 ਦਿਨ ਬਾਅਦ ਅਸੀਂ ਮਰ ਜਾਣਾ। ਅਸੀਂ ਨਾਂ ਲਿਖ ਕੇ ਜਾਵਾਂਗੇ ਪ੍ਰਸ਼ਾਸਨ ਵਾਲੇ ਕਿਹੜੇ ਕਿਹੜੇ ਆ। ਬਾਕੀ ਬਾਅਦ ਵਿੱਚ ਤੁਹਾਡੇ ਸਾਹਮਣੇ ਜਾਗਰੂਕ ਹੋ ਜਾਓ।
Subscribe to One India channel and never miss an update.